ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਦੋਸਤਾਂ ਦੇ ਸਵਾਲ ਨੇ ਵੀ ਗਰਮੀ ਸ਼ੁਰੂ ਹੋ ਗਈ ਜੀ, ਗਰਮੀ ਲਈ ਨੁਸਖਾ ਦੱਸੋ। ਨੁਸਖਾ ਦੱਸਣ ਜਾ ਰਿਹਾ, ਨੋਟ ਕਰ ਲਿਓ। ਮੇਦੇ ਮਸਾਨੇ ਦੀ ਗਰਮੀ, ਮੇਦੇ ਮਸਾਨੇ ਦੀ ਕਮਜ਼ੋਰੀ, ਸ਼ੀਘਰ ਪਤਨ, ਬੀਰਜ ਦਾ ਪਤਲਾਪਨ, ਧਾਤ ਸੁਪਨ ਦੋਸ਼, ਠੀਕ ਹੈ ਜੀ, ਟਾਈਮਿੰਗ ਦੀ ਸਮੱਸਿਆ, ਸਾਰਾ ਕੁਛ ਇਹ ਨੁਸਖੇ ਨਾਲ ਠੀਕ ਹੋ ਜੂ। ਐਂਡ ਨੁਸਖਾ ਹੈ। ਇਹਦੇ ਲਈ ਲੈਣੀ ਹੈ ਜੀ ਤੁਸੀਂ ਲੋਹ ਭਸਮ, ਬੰਗ ਭਸਮ, ਅਕੀਕ ਭਸਮ 10-10 ਗ੍ਰਾਮ, ਬਹਿਮਣ ਲਾਲ, ਬਹਿਮਣ ਸਫੇਦ, ਸਾਲਮ ਮਿਸ਼ਰੀ, ਸਾਲਮ ਪੰਜਾ 20-20 ਗ੍ਰਾਮ, ਚਿਕਣੀ ਸੁਪਾਰੀ 20 ਗ੍ਰਾਮ, ਪਲਾਸ ਦੀ ਗੂੰਦ, ਕਾਮਰਕਸ, ਕੌਂਚ ਬੀਜ, ਤਾਲ ਮਖਾਣੇ, ਠੀਕ ਹੈ ਜੀ, 20 ਦਾਣਾ, ਭੰਗ ਦੇ ਬੀਜ, ਮੋਚ ਰਸ, ਇਮਲੀ ਦੇ ਬੀਜਾਂ ਦੀ ਗਿਰੀ, ਇਹ ਲੈਣੇ ਨੇ ਜੀ 10-10 ਗ੍ਰਾਮ ਤੁਸੀਂ ਨੇ। ਕੁੱਟ ਕੇ ਪੀਸ ਕੇ ਕਾਪੜ ਅਨੁਸਾਰ ਚੂਰਨ ਕਰ ਲਓ। 3 ਗ੍ਰਾਮ ਚੂਰਨ, ਸਿਰਫ 3 ਗ੍ਰਾਮ, ਬਸ 3 ਗ੍ਰਾਮ ਚੂਰਨ ਸਵੇਰੇ, 3 ਗ੍ਰਾਮ ਰਾਤ ਨੂੰ ਖਾਣਾ ਦੁੱਧ ਦੇ ਨਾਲ। ਰਿਜ਼ਲਟ ਤੁਸੀਂ ਆਪਦੇ ਮੂੰਹੋਂ ਬੋਲੋਗੇ, ਬੋਲਣ ਦੀ ਲੋੜ ਵੀ ਨਹੀਂ, ਤੁਹਾਡਾ ਚਿਹਰਾ ਹੀ ਦੱਸੂਗਾ, ਚਿਹਰਾ ਲਾਲ ਲਾਲ ਗਦ ਗਦ ਕਰੂ। ਰਿਜ਼ਲਟ ਬਾਕਮਾਲ ਨੇ, ਬੇਮਿਸਾਲ ਨੇ, ਸਿਰਾ ਚੀਜ਼ ਦੱਸਤੀ ਹੈ ਤੁਹਾਨੂੰ ਅੱਜ। ਹੁਣ ਬਣਾ ਕੇ ਖਾਣੀ ਤੁਹਾਡੀ ਜ਼ਿੰਮੇਵਾਰੀ ਹੈ ਤੇ ਆਪਦੇ ਦੋਸਤਾਂ ਨੂੰ ਵੀਡੀਓ ਸ਼ੇਅਰ ਕਰਨੀ ਵੀ ਤੁਹਾਡੀ ਜ਼ਿੰਮੇਵਾਰੀ ਹੈ। ਓਕੇ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।